ਬੱਲੇ ਬੱਲੇ ਬੱਲੇ।
ਅੱਜ ਰਮਨ ਮੈਕੀ ਹੋਰਾਂ ਦਾ ਮੇਲਾ, ਆਹ ਭਰਾਵਾਂ ਨੇ ਸਿਰਾ ਕਰਾ ਦਿੱਤਾ। ਬਲਰਾਜ ਬੱਲਾ ਆ ਗਿਆ, ਕੋਟ ਖਾਨ ਮੁਹੰਮਦ ਪਿੰਡ ਗੁਰਜੀਤ ਸਿੰਘ ਨੰਦਨ ਜੀ ਕਹਿੰਦੇ ਅਮਰੀਕਾ ਤੋਂ ਪੁੱਜੇ ਹੋਏ ਨੇ, ਨਾਲ ਟੋਨੀ ਨੰਦਨ ਹੋਰਾਂ ਦਾ, ਮਲਕੂ ਢੱਟ ਹੋਰਾਂ ਦਾ ਤੇ ਨਾਲ ਦਲਜੀਤ ਭਾਜੀ ਸਾਡਾ ਵੱਡਾ ਵੀਰ ਪੁੱਜਿਆ।
ਦਲਜੀਤ ਰੱਬੀ ਰੂਹ ਆਖਦੀ ਇੱਥੇ ਕੋਈ ਅੱਤ ਤੱਕ ਵੀ ਨਹੀਂ ਹੋਵੇਗੀ। ਦਲਜੀਤ ਭਾਜੀ ਦਾ ਵਿਸ਼ੇਸ਼ ਤੌਰ ਤੇ ਧੰਨਵਾਦ। ਉਧਰ ਜੈਨ ਧਾਰੀਵਾਲ ਜੀ ਉਹ ਵੀ ਪੁੱਜੇ ਹੋਏ ਨੇ ਜਲਾਲਪੁਰੀਆ। ਕਹਿੰਦੇ ਬਲਵੀਰ ਸਿੰਘ ਪਾਲਾ ਆਇਆ ਹੋਇਆ ਹੈ ਮੇਰੇ ਵੀਰੋ। ਇਹ ਇਹੋ ਸੱਚਾ ਇਹੋ ਜਿਉਣਾ ਨਹੀਂ ਜਲਾਲਪੁਰੀਆ ਪਾਲਾ ਅੜੀਓ ਬਾਹਲਾ ਹੀ ਸੋਹਣਾ ਨਹੀਂ, ਜਲਾਲਪੁਰੀਆ ਪਾਲਾ ਅੜੀਓ ਬਾਹਲਾ ਹੀ ਸੋਹਣਾ ਨਹੀਂ। ਰਮਨ ਹੋਣਾ ਦੇ ਨਾਲ, ਮੈਕੀ ਹੋਣਾ ਦੇ ਨਾਲ, ਰਾਜੂ ਭਲਾਸ ਹੋਣਾ ਦੇ ਨਾਲ ਯਾਰੀਆਂ ਪਗਾਉਣ ਦੇ ਲਈ ਕਹਿੰਦੇ ਜਲਾਲਪੁਰੀਆ ਬਲਵੀਰ ਪਾਲਾ ਪੁੱਜਿਆ। ਹਾਂਜੀ ਡਿੰਪਲ ਜੀ।
ਚੋਟੀ ਦਾ ਮੈਚ ਖੇਡਿਆ ਜਾਣਾ, ਚੋਟੀ ਦੇ ਚਰਚੇ ਨੇ ਕੱਲ ਦੀਆਂ ਰੌਣਕਾਂ ਕਹਿੰਦੇ ਤਲਵੰਡੀ ਗੱਡੀਆਂ ਵਿੱਚ ਲੱਗਣਗੀਆਂ।
ਉਧਰ ਸਾਡੇ ਹੈਪੀ ਬਾਬਾ ਜੀ ਦਾਨੇਵਾਲ, ਗੁਰਦਿਆਲ ਸਰਪੰਚ ਜੀ, ਨਾਲ ਉਹਨਾਂ ਦੇ ਐਮੀ ਜੀ, ਵਿਕਰਮ ਜੀ, ਜੋਤਾ ਨਕੋਦਰ ਜੀ ਤੇ ਨਾਲ ਮਣੀ ਬਾਬਾ ਜੀ, ਗੋਪੀ ਕੁਤਬੀਵਾਲ ਤੇ ਨਾਲ ਮੰਗਾ ਐਮਸੀ ਰਫੀਕ ਟਰਾਂਸਪੋਰਟ ਵਾਲੇ, ਇਹ ਸਾਡੇ ਵੀਰ ਨੇ। ਰਮਨ ਬਾਈ ਉਹਨਾਂ ਦੇ ਨਾਲ ਬਹੁਤ ਪਿਆਰ ਹੈ, ਵਿਸ਼ੇਸ਼ ਤੌਰ ਤੇ ਧੰਨਵਾਦ। ਹਾਂਜੀ ਡਿੰਪਲ ਜੀ।
ਲਾ ਜੂਲੀ ਕਹਿੰਦੇ ਬਲਪੁਰ ਦੀ ਧਰਤੀ ਦਾ ਨੌਜਵਾਨ ਕਬੱਡੀ ਪਾਉਣ ਲਈ ਚੁੱਕਿਆ। ਚੋਟੀ ਦਾ ਮੈਚ ਖੇਡਿਆ ਜਾ ਰਿਹਾ। ਪਿੰਡ ਪੱਧਰ ਦੇ ਮੈਚ ਦੀ ਗੱਲ ਵੀ ਘੋਲੀਆ ਤੇ ਦਾਸ ਬਾਈ ਦੇ ਉੱਤੇ ਹੋਣਗੇ।
ਉਧਰ ਸੂਰਜ,
ਔਰ ਗੱਲਾਂ ਸਿਰੇ ਲੱਗੀਆਂ ਹੋਈਆਂ ਨੇ, ਵੱਡੇ ਚਰਚੇ ਨੇ, ਪਰ ਇਧਰਲੇ ਪਾਸੇ ਉਹ ਜੁਲੀ ਕਹਿੰਦੇ ਬੰਦ ਪੁਰੀਆ ਕਰ ਚੁੱਕਿਆ।
ਉਧਰ ਸਾਡੇ ਸੂਰਜ ਲਾਹੌਰੀਆ ਜੀ, ਗੋਲਡੀ ਭਾਊ ਜੀ, ਯੁਵਰਾਜ ਸਿੰਘ ਜੀ ਤੂਰ ਤੇ ਨਾਲ ਅੰਮ੍ਰਿਤ ਸਪੇਨ ਹਮਰ ਗਰੁੱਪ ਵਾਲੇ, ਸਹਿਜ ਜੈਲਦਾਰ ਤੇ ਲੱਕੀ ਸੰਧੂ, ਹਾਂ ਤੇ ਪਿਊਸ਼ ਸ਼ਰਮਾ ਜੀ।
ਇਧਰ ਪ੍ਰੇਮਾ ਜਫਾ ਮੋਟਰਸਾਈਕਲ ਮੋਟਰਸਾਈਕਲ ਘੋਲੀਆ ਮੋਟਰਸਾਈਕਲ, ਪਰ ਇਧਰਲੇ ਪਾਸੇ ਬੱਲੇ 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 ਬੱਲੇ।
ਬੱਲੇ ਬੱਲੇ ਬੱਲੇ, ਲੁੱਟ ਗਿਆ ਮੇਲਾ ਕਹਿੰਦੇ ਚੋਲੇ ਵਾਲਾ ਜੀ, ਲੁੱਟ ਬੱਲੇ ਬੱਲੇ ਚੋਲੇ ਵਾਲਾ ਜੀ, ਚੋਲੇ ਵਾਲਾ ਜੀ।
ਸੁੱਖੀ ਪੰਜ ਜੱਫੇ ਹੋ ਗਏ ਨੇ। ਅਰਸ਼ ਕਹਿੰਦੇ ਮੋਟਰਸਾਈਕਲ ਦਾ ਜੇਤੂ ਬਣ ਗਿਆ ਰਾਮ ਜੀ, ਕੁਲਵੰਤ ਸਿੰਘ ਦਾ ਪੁੱਤਰ ਸੁਖਮਨ ਦਾ ਵੀਰ, ਜਿਹਨੂੰ ਕਬੱਡੀ ਦੇ ਜਹਾਜ਼ ਤੇ ਗੱਲਾਂ ਟਿਕਾਣੇ ਲੱਗੀਆਂ ਹੋਈਆਂ ਨੇ। ਚੋਟੀ ਦਾ ਮੈਚ ਖੇਡਿਆ ਜਾ ਰਿਹਾ, ਗੁਰਪ੍ਰੀਤ ਦੀ ਰੇਡ ਤੇ ਬੋਲ ਘੋਲੀਏ ਹੋਈ।
ਲਓ ਗੁਰਬਾਜ ਸਲਾਣੇ ਵਾਲਾ, ਉਧਰ ਪਿੰਦੂ ਬਜਾਜਾ ਤੇ ਮਿੰਟਾਂ ਬੇਗੋਵਾਲ, ਇਹ ਵੀ ਸਾਡੇ ਵੀਰ ਲਾਈਵ ਜੁੜੇ ਹੋਏ ਨੇ। ਉਧਰ ਸਾਡੇ ਸੁਖਜੀਤ ਰਿੰਪੀ ਜੀ ਐਬਸਫੋਰਡ ਤੋਂ ਤੇ ਨਾਲ ਹਰਪ੍ਰੀਤ ਘੋਲੀਆ ਜੀ ਸਰੀ ਤੋਂ ਤੇ ਨਾਲ ਉਹਨਾਂ ਦੇ ਸਾਡੇ ਸਵਰਨ ਘੋਲੀਆ ਜੀ ਪਰਥ ਤੋਂ ਤੇ ਬਾਈ ਕਰਨਵੀਰ ਪਿੰਟੂ ਹੁਣੀ ਲਾਈਵ ਆਨੰਦ ਮਾਣ ਰਹੇ ਨੇ ਬੇਗੋਵਾਲ ਦੇ ਇਸ ਵੱਡੇ ਕਬੱਡੀ ਕੱਪ ਦਾ। ਸੁੱਖ ਘੋਲੀਏ ਉਹਨਾਂ ਦੀ ਗੱਲ ਹੁੰਦੀ ਕਬੱਡੀ ਆਸਟ੍ਰੇਲੀਆ ਲਾਈਵ ਦੀ। ਲਓ ਰੇਡ ਪੈਰੀ ਤੇ ਡਿੰਪਲ ਕਰਦੇ ਗੱਲ।
ਇਧਰ ਸੋਨੀ ਕਹਿੰਦੇ ਬਾਲਪੁਰ ਦੀ ਧਰਤੀ ਦਾ ਖੇਡ ਮਾਰ ਕਬੱਡੀ ਪਾ ਰਿਹਾ ਹੈਰੀ ਕਿੰਗ ਸਾਡਾ ਵੀਰ ਇੱਕ ਵਾਰੀ ਇਹ ਪੁੱਜਿਆ ਹੋਇਆ, ਵੱਡਾ ਧੰਨਵਾਦ ਕਰਦੇ ਆ ਅਮਰੀਕ ਦਾ, ਰੁਪਿੰਦਰ ਚਲਾਲ ਦਾ, ਸੁੱਖ ਘੋੜੀਏ ਦਾ, ਦਰਸ਼ਨ ਮਾਲੇ ਵਾਲੇ ਦਾ, ਹਰਜੀਤ ਪ੍ਰਧਾਨ ਦਾ, ਗੋਪੀ ਰੰਗੀਲੇ ਵਾਲੇ ਦਾ ਵੱਡਾ ਧੰਨਵਾਦ। ਲੈ ਵੀ ਘੋੜੀਆ, ਅਗਲੇ ਮੈਚ ਦੀ ਆਪਾਂ ਗੋਪੀ ਰੰਗੀਲੇ ਤੋਂ ਵੀ ਕਰਾਉਣੀ, ਸਾਡਾ ਭਰਾ ਪੁੱਜਿਆ ਹੋਇਆ। ਇਧਰ ਮੈਕੀ ਆ ਗਿਆ, ਮੋਟਰਸਾਈਕਲ ਲੱਗ ਰਹੇ ਨੇ ਆ ਸ਼ਿਕਾਰਾ ਵਾਲਾ।
ਬੱਲੇ ਬੱਲੇ, ਕਬੱਡੀ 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 ਕਬੱਡੀ। ਇਹ ਹੈ ਕਹਿੰਦੇ ਸ਼ਿਕਾਰ ਮਾਛੀਆਂ ਵਾਲਾ ਕੁਲਦੀਪ ਮੇਰੇ ਵੀਰੋ। ਲੈ ਵੀ ਰਿੱਕੀ ਵੀਰ ਜੀ ਆਇਆਂ ਨੂੰ ਆਖਦੇ ਆ ਰਿੱਕੀ ਖਾਨ। ਗੈਰੀ ਸੰਧੂ ਨੇ ਗੱਲ ਕੀਤੀ ਕਿ ਚੱਲ ਛੱਡ ਦੇ ਗੁੱਸੇ ਅੜੀਏ, ਫੇਰ ਦੁਬਾਰਾ ਮਿਲਦੇ ਆ। ਨਾਲ ਸਾਡੇ ਐਮ ਕੇ ਭੈਣ ਹੋਣੀ ਤੇ ਰਮਜ਼ਾਨ ਵੀਰਾ ਅਲੀ ਸ਼ੇਰ ਵਾਲਾ ਪੁੱਜਾ ਹੋਇਆ, ਬਹੁਤ ਬਹੁਤ ਧੰਨਵਾਦ। ਲਓ ਨੌਜਵਾਨ ਗੁਰਬਾਜ ਇਸ ਵੇਲੇ ਪੁਆਇੰਟ ਲੈ ਕੇ ਵਾਪਸ ਆ ਗਿਆ। ਹਾਂਜੀ ਡਿੰਪਲ ਜੀ, ਕਰਿਓ ਗੱਲ ਪਈ ਹੋਈ ਰੇਡ ਤੇ।
ਲਾ ਕਦੇ ਮੁੰਡਾ ਦਿਓਲ ਖੋਜੇਵਾਲ ਦੀ ਧਰਤੀ ਦਾ ਕਦੇ ਕਬੱਡੀ ਪਾ ਰਿਹਾ ਜੱਗੇ ਦਿਓਲ ਦਾ ਬੇਡੋਲ ਬੱਲਾ ਟਿਕਾਣੇ ਤੇ ਬੇਗੋਵਾਲ ਦੀ ਧਰਤੀ ਹੈ। ਇਹ ਭੱਜਿਆਂ ਨੂੰ ਇੱਕੋ ਜਿਹੇ ਵਾਰ ਮਿੱਤਰੋ, ਟੱਕਰੇ ਨੇ ਹਾਰਿਆਂ ਨੂੰ ਹਾਰ ਮਿੱਤਰੋ, ਰਾਜਾ ਖੇਲੇ ਰਹੇ ਕਦੇ ਲੱਖ ਲੱਖ ਦੀ।
ਆਹ ਧੁੰਮ ਪੈ ਗਈ ਬੇਗੋਵਾਲ ਦੇ ਕਬੱਡੀ ਕੱਪ ਦੀ, ਇਹ ਧੁੰਮ ਪੈ ਗਈ ਬੇਗੋਵਾਲ ਦੇ ਆਹ ਕਬੱਡੀ ਕੱਪ ਦੀ।
ਇਹ ਸੰਨੀ ਇਹ ਕਹਿੰਦੇ
ਜੈਜ ਧਾਰੀਵਾਲ ਬੈਠਾ ਨਿਊਜ਼ੀਲੈਂਡ ਦੇ ਕਹਿੰਦੇ ਵੱਡੇ ਖੇਡ ਪ੍ਰਮੋਟਰ ਨੇ ਮੇਰੇ ਵੀਰੋ। ਜਲਾਲਪੁਰੀਏ ਪਾਲੇ ਦੇ ਨਾਲ ਯਾਰੀ ਆ ਕਹਿੰਦੇ ਜੈਜ ਧਾਰੀਵਾਲ ਦੀ। ਲੈ ਵੀ ਜੈਜ ਵੀਰੇ, ਜੀ ਆਇਆਂ ਨੂੰ ਆਖਦੇ ਆ ਤੇ ਜਲਾਲਪੁਰੀਏ ਪਾਲੇ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ। ਰੇਡ ਪੈ ਗਈ ਤੇ ਡਿੰਪਲ ਜੀ ਕਰਿਓ ਗੱਲ।
ਇਹ ਬਲਰਾਜ ਬੱਲਾ ਕੋਟ ਖਾਨ ਮੁਹੰਮਦ ਦੀ ਧਰਤੀ ਦਾ ਕਬੱਡੀ ਪਾ ਰਿਹਾ। ਆ ਕਹਿੰਦੇ ਸਾਹਮਣੇ ਵੀਡੀਓ ਖੜਾ, ਮੇਲਾ ਬੇਗੋਵਾਲੀਆਂ ਦਾ, ਪਰ ਆ ਜੱਫਾ ਪੰਜ ਹਜ਼ਾਰ ਦਾ ਸਾਡਾ ਭਰਾ ਕਹਿੰਦੇ ਪ੍ਰੀਤ ਸਮੇਤ ਤੇ ਜੱਸ ਸਾਡਾ ਭਰਾ ਭੱਕਲਵਾਲ। ਲੈ ਵੀ ਇਹਨੂੰ ਫੜ ਆ ਪੰਜ ਹਜ਼ਾਰ ਪ੍ਰੀਤ ਸਾਡਾ ਭਰਾ ਸਪੇਨ ਵੱਲੋਂ
ਗੱਬਰ ਗੱਬਰ ਮਿਆਣੀ ਜੀ ਸਿੰਘ ਸਭਾ ਦੀ ਖੇਡ ਕਲੱਬ ਫਰਾਂਸ ਦੀ ਗੱਲ ਹੁੰਦੀ ਹੈ ਔਰ ਉਹਨਾਂ ਦੇ ਨਾਲ ਸਾਡੇ ਰਾਜੂ ਪ੍ਰਧਾਨ ਜੀ ਨੇ ਤੇ ਨਾਲ ਸਾਡਾ ਵੀਰ JP U S A Gurjeet Multani ਜੀ ਨੇ ਔਰ ਅਕਬਰਪੁਰ ਦੇ ਕਬੱਡੀ ਕੱਪ ਦਾ ਵੀ ਖੁੱਲਾ ਸੱਦਾ ਲਾਉਂਦੇ ਆ ਵੀ ਮਾਰਚ ਦੇ ਵਿੱਚ ਵੱਡਾ ਕੱਪ ਅਕਬਰਪੁਰ ਦੇ ਵਿੱਚ ਹੋਵੇਗਾ। ਉਧਰ ਸਾਡੇ ਮਨੀ ਬਾਬਾ ਜੀ, ਹੈਪੀ ਬਾਬਾ ਜੀ, ਗੋਪੀ ਕੁਤਬੀ ਵਾਲਾ, ਨਾਲ ਸ਼ਾਹੂ ਮੁਸ਼ਕਾਬਾਦ, ਨਾਲ ਕਰਨ ਮੁਸ਼ਕਾਬਾਦ ਤੇ ਲੱਭਾ ਕੁਤਬੀ ਵਾਲਾ, ਇਹ ਸਾਡੇ ਸਾਰੇ ਸਤਿਕਾਰਯੋਗ ਵੀਰ ਨੇ, ਰਮਨ ਉਹਨਾਂ ਦੇ ਯਾਰ ਦੋਸਤ ਨੇ, ਮੈਕੀ ਉਹਨਾਂ ਦੇ ਸਾਰਿਆਂ ਦਾ ਦਿਲੋਂ ਧੰਨਵਾਦ। ਹਾਂਜੀ ਡਿੰਪਲ ਜੀ, ਕਰਿਓ ਗੱਲ।
ਲਾ ਚੋਟੀਆਂ ਦਾ ਖੇੜਾ ਜਾ ਰਿਹਾ, ਪਿੰਡ ਪੱਧਰ ਦੀਆਂ ਟੀਮਾਂ ਵੀ ਮੈਦਾਨ ਦੇ ਵਿੱਚ ਆ ਗਈਆਂ ਨੇ, ਚੋਟੀ ਦੇ ਚਰਚੇ ਨੇ। ਉਧਰ ਸਾਡੇ ਵਿਚਕਾਰ ਹਾਂ, ਬਲਵਿੰਦਰ ਸਿੰਘ ਇਟਲੀ ਵਾਲੇ ਕਹਿੰਦੇ ਬਾਜੂ ਚੋਲਾ ਸਾਹਿਬ ਦੇ ਜੱਫਿਆਂ ਤੇ ਪੈਸੇ ਲਾਏ ਨੇ, ਉਹ ਪੈਸੇ ਪੁੱਜਦੇ ਕਰ ਦਿੱਤੇ। ਇਧਰ ਰਮਨ ਮੈਕੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ, ਬਬਲੂ ਉਹਨਾਂ ਦਾ। ਵੱਡਾ ਮੇਲਾ ਨਵੀਂ ਘੋੜੀਆਂ ਟੀਨਾ ਆ ਗਿਆ।
ਲਓ ਟੀਨਾ, ਟੀਨੇ ਦੀ ਕਬੱਡੀ, ਕਬੱਡੀ ਤੇ ਭਿੰਦਾ ਕਹਿੰਦੇ ਮੂਲੇ ਵਾਲ ਖਹਿਰਿਆ ਪੈਂਦਾ ਸ਼ਾਹਕੋਟ ਦਾ ਇਲਾਕਾ ਹੈ ਮੇਰੇ ਵੀਰੋ, ਜਿਹਨੇ ਇਸ ਲਈ ਟਰਾਈ ਕੀਤੀ ਤੇ ਪੁਆਇੰਟ ਧਾਵੀ ਦੇ ਖਾਤੇ ਵਿੱਚ ਜਾ ਜੜਿਆ। ਅਗਲੀ ਰੇਡ ਫਿਰ ਗੁਰਬਾਜ ਸਲਾਣੇ ਵਾਲਾ ਆ ਗਿਆ ਮੇਰੇ ਵੀਰੋ। ਪਈ ਹੋਈ ਕਬੱਡੀ, ਇਹ ਮੁੜਕੋ ਮੁੜਕੀ ਹੋ ਗਿਆ। ਦੇਖੋ ਜ਼ੋਰ ਚੋਬਰਾਂ ਦਾ,
ਕੰਡਾ ਵੀ ਨਹੀਂ ਚੁੰਮਦਾ ਦੁਸ਼ਮਣ ਖੋਰ ਚੋਬਰਾਂ ਦਾ।
ਇਹ ਚੜ੍ਹਦੀ ਉਮਰੇ ਗਰਮ ਖੂਨ ਲਲਕਾਰੇ ਤਾਂ ਵੱਜਦੇ,
ਰਾਜੇ ਖੇਲੇ ਮਰਦ ਮੈਦਾਨੋਂ
ਉਹ ਡਰ ਕੇ ਨਹੀਂ ਭੱਜਦੇ।
ਡਰ ਕੇ ਨਹੀਂ ਭੱਜਦੇ। ਪਰ ਅਰਸ਼ ਨੇ ਕੋਸ਼ਿਸ਼ ਕੀਤੀ ਤੇ ਪੁਆਇੰਟ ਜਿਹੜਾ ਬਾਬਾ ਜੋਰਾਵਰ ਤੇ ਬਾਬਾ ਫਤਿਹ ਸਿੰਘ ਦੀ ਟੀਮ ਦੇ ਖਾਤੇ ਰਿਹਾ। ਮੋਟਿਆ ਤਿਆਰੀ ਫੜ ਲੱਗ ਰਹੇ ਮੈਚ ਲਈ, ਗੱਲਾਂ ਟਿਕਾਣੇ ਲੱਗਣਗੀਆਂ। ਇੱਕ ਪਾਸੇ ਗੋਪੀ ਰੰਗੀਲਾ ਜੀ ਹੋਣਗੇ, ਉਹ ਤਿਆਰੀ ਫੜਨ ਬੜੀ ਬੇਨਤੀ। ਚੋਟੀ ਦਾ ਮੈਚ ਖੇਡਿਆ ਜਾ ਰਿਹਾ। ਫਾਈਨਲ ਮੈਚ ਦੀ ਗੱਲ ਸਾਡੇ ਬਹੁਤ ਵਧੀਆ ਬੁਲਾਰੇ ਰੁਪਿੰਦਰ ਜਲਾਲ ਤੇ ਅਮਰੀਕ ਕੋਸਾ ਕੋਲਾ ਜੀ ਮੈਚ ਦੇ ਉੱਤੇ ਹੋਣਗੇ। ਰੇਡ ਪੈ ਗਈ ਕੜਿਆਲੇ ਇੱਕ ਮੋੜ ਘੋਲੀਏ ਦੇ ਹੋਣਗੇ।
ਲਓ ਰੇਡ, ਰੇਡ ਖੇਡ ਦੇ ਮੈਦਾਨ ਦੇ ਵਿੱਚ ਪੈ ਗਈ ਹੈ ਮੇਰੇ ਵੀਰੋ। ਪਈ ਹੋਈ ਕਬੱਡੀ ਤੇ ਗੱਭਰੂ ਕਹਿੰਦੇ ਵਾਪਸ ਆ ਗਿਆ ਮੇਰੇ ਵੀਰੋ। ਤਗੜਾ ਨੰਬਰ ਇਸ ਵੇਲੇ ਨੌਜਵਾਨ ਧਾਵੀ ਨੇ ਜੋੜ ਦਿੱਤਾ। ਉਹ ਰਿੱਕੀ ਖਾਨ ਵੀ ਕਹਿੰਦੇ ਆਪਣੀ ਟੀਮ ਦੇ ਨਾਲ ਪੁੱਜ ਗਿਆ ਮੇਰੇ ਵੀਰੋ। ਤੇ ਥੋੜੇ ਸਮੇਂ ਤੱਕ ਜੀ ਖਾਨ ਨੇ ਵੀ ਆ ਜਾਣਾ ਭਦੌੜ ਪਿੰਡ ਵਾਲੇ ਨੇ, ਤੇ ਫਿਰ ਲੱਗਣਗੀਆਂ ਗੱਲਾਂ ਟਿਕਾਣੇ। ਰਮਨ ਹੋਣਾ ਦੇ ਨਾਲ, ਮੈਕੀ ਹੋਣਾ ਦੇ ਨਾਲ ਬੜਾ ਪਿਆਰ ਹੈ ਕਹਿੰਦੇ ਰਿੱਕੀ ਖਾਨ ਦਾ, ਨਾਲ ਰਮਜ਼ਾਨ ਵੀਰੇ ਦਾ, ਤੇ ਸਾਡੇ ਭੈਣ ਐਨਕੇ ਹੋਣੀ ਪੁੱਜੇ ਹੋਏ ਨੇ। ਕਬੱਡੀ ਪੈ ਗਈ ਤੇ ਡਿੰਪਲ ਜੀ।
ਲਓ ਚੋਟੀ ਦਾ ਮੈਚ ਖੇਡਿਆ ਜਾਂ ਟੀਨਾ ਕਹਿੰਦੇ ਕਹਾਲੇ ਦੀ ਧਰਤੀ ਦਾ ਕਬੱਡੀ ਪਾ ਰਿਹਾ। ਜੇਪੀ ਖੜਾ ਵੇ ਕਹਿੰਦੇ ਅਮਰੀਕਾ ਵਾਲਾ ਬੇਗੋਵਾਲੀਆ ਨਾਲ ਗੱਬਰ ਸਾਡਾ ਭਰਾ ਗੁਰਜੀਤ ਮਲਤਾਨੀ ਹੋਣਾ ਦੀ ਗੱਲ ਹੋ ਗਈ। ਆਹ ਕਹਿੰਦੇ ਅਕਬਰਪੁਰ ਦਾ ਮੇਲਾ ਵੀ ਗੁਰਜੀਤ ਭੱਜਾਂ ਦਾ ਸਾਲ ਕਹਿੰਦੇ ਫੋਰ ਟਰੈਕਟਰ ਤੇ ਚੱਲਦੇ ਮੈਚ ਘੋਲੀਆ ਸਾਹਿਬ ਮੋਟਰਸਾਈਕਲ ਲੱਗਣਗੇ।
ਦੁਨੀਆ ਨੇ ਕਹਿੰਦੇ ਵੱਡੇ ਰਿਕਾਰਡ ਬਣਾਉਣੇ ਆ। ਗੁਰਜੀਤ ਮਲਤਾਨੀ ਜੀ ਕਹਿੰਦੇ ਵੀ ਦੁਨੀਆ ਨੂੰ ਪਤਾ ਲੱਗ ਜੇ। ਉਧਰ ਸਾਡਾ ਵੀਰ ਰਾਜੂ ਗੋਤਰਾ ਯੂ ਐਸ ਏ ਤੋਂ ਵੀ ਵਿਸ਼ੇਸ਼ ਤੌਰ ਤੇ ਪੁੱਜਾ ਹੋਇਆ ਹੈ। ਰਾਜੂ ਜੀ, ਜੀ ਆਇਆਂ ਨੂੰ ਆਖਦੇ ਆ, ਰਾਜੂ ਵੀਰ ਸਾਡਾ ਪੁੱਜਿਆ ਹੋਇਆ ਹੈ। ਬਹੁਤ ਬਹੁਤ ਧੰਨਵਾਦ। ਹਾਂਜੀ,
ਮੈਚ ਸਮਾਪਤ।
ਹਾਂ, ਇਧਰ ਇੱਕ ਬਾਪੂ ਜੀ ਆਏ ਨੇ।